ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵਾਰਾਂ ਤੇ ਵਧੀਕ ਆਪਾਂ ਸੰਥਿਆ ਲੜੀਵਾਰ ਕਰ ਰਹੇ ਹਾਂ। ਚੌਦਾਂ ਸੌ ਤੇਰਾਂ ਅੰਗ ਤੇ ਸੰਥਿਆ ਚੱਲ ਰਹੀ ਹੈ ਤੇ ਇੱਥੋਂ ਤੱਕ ਆਪਣੀ ਸੰਪੂਰਨ ਸੰਥਿਆ ਹੋ ਗਈ ਸੀ, ਪਲੇਲਿਸਟ ਦੇ ਵਿੱਚ ਪਈ ਹੋਈ ਹੈ। ਮਨਮੁਖ ਨਾਮ ਨਾ ਚੇਤਿਓ, ਧਿਗ ਜੀਵਨ ਧਿਗ ਵਾਸ, ਜਿਸ ਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨਾ ਵਸਿਓ ਗੁਣ ਤਾਸ। ਇਹੋ ਮਨ ਸ਼ਬਦ ਨਾ ਭੇਦਿਓ, ਕਿਉ ਹੋਵੈ ਘਰ ਵਾਸ। ਮਨ ਮੁਖੀਆ ਦੁਹਾਗਣੀ ਆਵਣ ਜਾਣ ਮੁਈ ਆਸ। ਗੁਰਮੁਖ ਨਾਮ ਸੁਹਾਗ ਹੈ, ਮਸਤਕ ਮਣੀ ਲਿਖਿਆਸ। ਹਰ ਹਰ ਨਾਮ ਉਰ ਧਾਰਿਆ, ਹਰ ਹਿਰਦੈ ਕਮਲ ਪ੍ਰਗਾਸ। ਹਿਰਦੇ ਨਹੀਂ ਪੜਨਾ, ਹਿਰਦੈ ਦਲਾਵਾਂ ਦੇ ਨਾਲ। ਸਤਿਗੁਰ ਸੇਵਨ ਆਪਣਾ ਹੋ ਸਦ ਬਲਿਹਾਰੀ ਤਾਸ। ਨਾਨਕ ਤਿਨ ਮੁਖ ਉਜਲੇ, ਜਿਨ ਅੰਤਰ ਨਾਮ ਪ੍ਰਗਾਸ। ਸ਼ਬਦ ਮਰੈ ਸੋਈ ਜਨ ਸਿਝੈ, ਬਿਨ ਸ਼ਬਦੈ ਮੁਕਤ ਨ ਹੋਈ। ਭੇਖ ਕਰਹਿ ਬਹੁ ਕਰਮ ਵਿਗੁਤੇ, ਭਾਏ ਦੂਜੈ ਪਰਜ ਵਿਗੋਈ। ਨਾਨਕ ਬਿਨ ਸਤਿਗੁਰ ਨਾਉ ਨਾ ਪਾਈਐ, ਜੇ ਜੇ ਸੋ ਲੋਚੈ ਕੋਈ। ਲੋਚੇ ਨਹੀਂ ਪੜਨਾ, ਲੋਚੈ ਦਲਾਵਾਂ ਦੇ ਨਾਲ। ਹਰ ਕਾ ਨਾਉ ਅਤ ਵੱਡ ਉੱਚਾ, ਉੱਚੀ ਹੂ ਉੱਚਾ ਹੋਈ। ਧਿਆਨ ਰੱਖਣਾ, ਔਂਕੜ ਦਲੈਂਕੜਾਂ ਦੇ ਨਾਲ ਪੜਨਾ, ਔਂਕੜਾਂ ਦੇ ਨਾਲ ਉਚਾਰਨ ਨਹੀਂ ਕਰਨਾ। ਉੱਚਾ ਉੱਚੀ ਹੂ ਉੱਚਾ ਹੋਈ। ਅੱਪੜ ਕੋਈ ਨਾ ਸਕਈ, ਜੇ ਸੌ ਲੋਚੈ ਕੋਈ। ਜੇ ਸੌ ਸੱਸਾ ਊੜੇ ਔਂਕੜ ਸੌ ਪੜਨਾ, ਲੋਚੇ ਪੜਨਾ, ਲੋਚੈ ਦਲਾਵਾਂ ਦੇ ਨਾਲ। ਕੋਈ ਮੁਖ ਸੰਜਮ ਹੱਛਾ ਨਾ ਹੋਵਈ, ਕਰ ਭੇਖ ਭਵੈ ਸਭ ਕੋਈ। ਗੁਰ ਕੀ ਪੌੜੀ ਜਾਏ ਚੜੈ, ਚੜੇ ਨਹੀਂ ਕਹਿਣਾ, ਚੜੈ ਹਲੰਤ ਲਾ ਕੇ ਭਾਰਾ ਕਰਕੇ ਇਸ ਨੂੰ ਉਚਾਰਨ ਕਰਨਾ, ਚੜੈ। ਕਰਮ ਪ੍ਰਾਪਤ ਹੋਏ ਅੰਤਰ ਆਏ ਵਸੈ, ਗੁਰ ਸ਼ਬਦ ਵਿਚਾਰੈ। ਵਿਚਾਰੇ ਨਹੀਂ ਪੜ੍ਹ ਦੇਣਾ, ਵਿਚਾਰੈ ਰਾਰੇ ਨੂੰ ਦਲਾਵਾਂ ਲੱਗੀਆਂ। ਵਿਚਾਰੈ ਕੋਏ ਨਾਨਕ ਸ਼ਬਦ ਮਰੈ ਮਨ ਮਾਨੀਐ, ਸਾਚੇ ਸਾਚੀ ਸੋਏ। ਮਾਇਆ ਮੋਹ ਦੁਖ ਸਾਗਰ ਹੈ, ਬਿਖ ਦੁੱਤਰ ਤਰਿਆ ਨਾ ਜਾਏ। ਮੇਰਾ ਮੇਰਾ ਕਰਦੇ ਪਚ ਮੋਏ, ਹਉਮੈ ਕਰਤ ਵਿਹਾਏ। ਮਨ ਮੁਖਾ ਉਰ ਵਾਰ ਨਾ ਪਾਰ ਹੈ। ਅਧ ਵਿੱਚ ਰਹੇ ਲਪਟਾਏ, ਜੋ ਤੁਰ ਲਿਖਿਆ ਸੋ ਕਮਾਵਣਾ, ਕਰਨਾ ਕਛੂ ਨਾ ਜਾਏ। ਗੁਰਮਤਿ ਗਿਆਨ ਰਤਨ ਮਨ ਵਸੈ। ਵਸੇ ਨਹੀਂ ਪੜਨਾ, ਵਸੈ ਦਲਾਵਾਂ ਦੇ ਨਾਲ। ਸਭ ਦੇਖਿਆ ਬ੍ਰਹਮ ਸੁਭਾਏ, ਨਾਨਕ ਸਤਿਗੁਰ ਬੋਹਿਤੈ। ਬੋਹਿਤੇ ਨਹੀਂ ਪੜਨਾ, ਬੋਹਿਥੈ ਥੱਥੇ ਦਲਾਵਾਂ, ਬੋਹਿਥੈ।
ਵਡਭਾਗੀ ਚੜ੍ਹੈ ਤੇ ਭਉ ਭਉਜਲ ਪਾਰ ਲੰਘਾਏ। ਬਿਨ ਸਤਿਗੁਰ ਦਾਤਾ ਕੋ ਨਹੀਂ, ਜੋ ਹਰ ਨਾਮ ਦੇ ਆਧਾਰ। ਗੁਰ ਕਿਰਪਾ ਤੇ ਨਾਉ ਮਨ ਵਸੈ, ਸਦਾ ਰਹੈ ਉਰ ਧਾਰ। ਤਿਸਨਾ ਬੁਝੈ ਤ੍ਰਿਪਤ ਹੋਏ। ਹੁਣ ਬੁਝੈ ਸੰਗਤ ਜੀ ਪੋਲਾ ਪਾਠ ਹੈ, ਕਸ ਕੇ ਬੁੱਝੈ ਨਹੀਂ ਕਹਿਣਾ, ਬੁਝੈ ਦਲਾਵਾਂ ਦੇ ਨਾਲ। ਤਿਸਨਾ ਬੁਝੈ ਤ੍ਰਿਪਤ ਹੋਏ, ਹਰ ਕੈ ਨਾਏ ਪਿਆਰ। ਨਾਨਕ ਗੁਰਮੁਖ ਪਾਈਐ, ਹਰ ਆਪਣੀ ਕਿਰਪਾ ਧਾਰ। ਬਿਨ ਸਬਦੈ ਜਗਤ ਬਰਲਿਆ, ਕਹਿਣਾ ਕਛੂ ਨਾ ਜਾਏ। ਹਰ ਰਖੇ ਸੇ ਉਬਰੇ, ਸ਼ਬਦ ਰਹੇ ਲਿਵ ਲਾਏ। ਨਾਨਕ ਕਰਤਾ ਸਭ ਕਿਛ ਜਾਣਦਾ, ਜਿਨ ਰੱਖੀ ਬਣਤ ਬਣਾਏ। ਹੋਮ ਜਗ ਸਭ ਤੀਰਥਾ, ਪੜ ਪੰਡਤ ਥਕੀ ਪੁਰਾਣ। ਬਿਖ ਮਾਇਆ ਮੋਹ ਨਾ ਮਿਟਈ, ਵਿੱਚ ਹਉਮੈ ਆਵਣ ਜਾਣ। ਹਉਮੈ ਨਹੀਂ ਪੜਨਾ, ਹਉਮੈ ਦਲਾਵਾਂ ਦੇ ਨਾਲ। ਸਤਿਗੁਰ ਮਿਲਿਐ ਮਲ ਉਤਰੀ, ਹਾਰ ਜਪਿਆ ਪੁਰਖ ਸੁਜਾਨ। ਜਿਨਾ ਹਰ ਹਰ ਪ੍ਰਭ ਸੇਵਿਆ, ਜਨ ਨਾਨਕ ਸਦ ਕੁਰਬਾਨ। ਮਾਇਆ ਮੋਹ ਬਹੁ ਚਿਤਵਦੇ, ਬਹੁ ਆਸਾ ਲੋਭ ਵਿਕਾਰ। ਮਨਮੁਖ ਅਸਥਿਰ ਨਾ ਥੀਐ, ਅਸ ਥਿਰ ਥੱਥੇ ਨੂੰ ਸਿਆਰੀ। ਅਸਥਿਰ ਨਾ ਥੀਐ, ਨੰਨੇ ਕੰਨਾ ਨਾ ਉਚਾਰਨ ਕਰਨਾ, ਨੰਨਾ ਮੁਕਤਾ ਨਹੀਂ ਕਹਿ ਜਾਣਾ। ਨਾ ਥੀਐ ਮਰ ਬਿਨਸ ਜਾਏ ਖਿਨ ਵਾਰ, ਵਡ ਭਾਗ ਹੋਵੈ ਸਤਿਗੁਰ ਮਿਲੈ। ਹਉਮੈ ਤਜੈ ਵਿਕਾਰ। ਹਰ ਨਾਮ ਨਾਮਾ ਜਪ ਸੁਖ ਪਾਇਆ, ਜਨ ਨਾਨਕ ਸ਼ਬਦ ਵਿਚਾਰ। ਬਿਨ ਸਤਿਗੁਰ ਭਗਤ ਨਾ ਹੋਵਈ, ਨਾਮ ਨਾ ਲੱਗੈ ਪਿਆਰ। ਜਨ ਨਾਨਕ ਨਾਮ ਅਰਾਧਿਆ, ਗੁਰ ਕੈ ਹੇਤ ਪਿਆਰ। ਲੋਭੀ ਕਾ ਵਿਸਾਹੂ ਨਾ ਕੀਜੈ, ਵਿਸਾਹ ਨਹੀਂ ਪੜਨਾ, ਹਾਹੇ ਔਂਕੜ ਲੱਗਾ। ਵਿਸਾਹੂ ਨਾ ਕੀਜੈ, ਕੀਜੇ ਨਹੀਂ ਪੜਨਾ, ਕੀਜੈ ਦੁਲਾਵਾਂ ਦੇ ਨਾਲ। ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਤੁਹੈ, ਤਿੱਥੇ ਨਹੀਂ ਪੜਨਾ, ਤਿੱਥੈ ਥੱਥੇ ਨੂੰ ਦੁਲਾਵਾ, ਤੁਹੈ ਹਾਹੇ ਨੂੰ ਦੁਲਾਵਾ। ਤੁਹੈ ਜਿੱਥੈ ਹੱਥ ਨਾ ਪਾਏ, ਮਨਮੁਖ ਸੇਤੀ ਸੰਗ ਕਰੇ, ਮੋਹਿ ਕਾਲਖ ਦਾਗ ਲਗਾਏ। ਮੋਹਿ ਮੰਮੇ ਔਂਕੜ ਹਾਏ ਸਿਆਰੀ। ਮੋਹ ਕਾਲੇ ਤਿਨ ਲੋਭੀਆਂ, ਜਾਸਣ ਜਨਮ ਗਵਾਏ। ਸਤ ਸੰਗਤ ਹਰ ਮੇਲ ਪ੍ਰਭ, ਹਰ ਨਾਮ ਵਸੈ ਮਨ ਆਏ। ਜਨਮ ਮਰਨ ਕੇ ਮਲ ਉਤਰੈ, ਜਨ ਨਾਨਕ ਹਰ ਗੁਣ ਗਾਏ। ਧੁਰ ਹਰ ਪ੍ਰਭ ਕਰਤੈ ਲਿਖਿਆ, ਕਰਤੇ ਨਹੀਂ ਪੜਨਾ, ਕਰਤੈ। ਸੋ ਮੇਟਣਾ ਨਾ ਜਾਏ। ਜੀਉ ਪਿੰਡ ਸਭ ਤਿਸ ਦਾ, ਪ੍ਰਤਪਾਲ ਕਰੇ ਹਰ ਰਾਏ। ਚੁਗਲ ਨਿੰਦਕ ਭੁਖੇ ਰੋਲ ਮੋਏ, ਇਨ ਹੱਥ ਨਾ ਕਥਾਊ ਪਾਏ। ਬਾਹਰ ਪਾਖੰਡ ਸਭ ਕਰਮ ਕਰਹਿ, ਪਖੰਡ ਨਹੀਂ ਪੜ ਜਾਣਾ, ਪਾਖੰਡ ਪੱਪੇ ਕੰਨਾ। ਮਨ ਹਿਰਦੈ ਕਪਟ ਕਮਾਏ, ਖੇਤ ਸਰੀਰ ਜੋ ਬੀਜੀਐ, ਸੋ ਅੰਤ ਖਲੋਆ ਆਏ। ਨਾਨਕ ਕੀ ਪ੍ਰਭ ਬੇਨਤੀ, ਹਰ ਭਾਵੈ ਬਖਸ਼ ਮਿਲਾਏ। ਮਨ ਆਵਣ ਜਾਣ ਨਾ ਸੁਝਈ, ਨਾ ਸੁਝੈ ਦਰਬਾਰ।
ਮਾਇਆ ਮੋਹਿ ਪਲੇਟਿਆ ਅੰਤਰ ਅਗਿਆਨ ਗੁਬਾਰ, ਤਬ ਨਰ ਸੁੱਤਾ ਜਾਗਿਆ ਸਿਰ ਡੰਡ ਲੱਗਾ ਬਹੁ ਭਾਰ। ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ ਸੇ ਪਾਇਨ ਮੋਖ ਦੁਆਰ, ਨਾਨਕ ਆਪ ਓਹੇ। ਇੱਥੇ ਊੜੇ ਦਾ ਮੂੰਹ ਖੁੱਲ੍ਹਾ, ਹਾਹੇ ਨੂੰ ਸਿਹਾਰੀ ਓਹੇ। ਉਧਰੇ ਸਭ ਕੁਟੰਬ ਤਰੇ ਪਰਵਾਰ, ਸ਼ਬਦ ਮਰੈ ਸੋ ਮੋਆ ਜਾਪੈ, ਗੁਰ ਪ੍ਰਸਾਦੀ ਹਰ ਰਸ ਧਰਾਪੈ। ਹਰ ਦਰਗਹਿ ਗੁਰ ਸ਼ਬਦ ਸੰਜਾਪੈ, ਸੱਸੇ ਸਿਹਾਰੀ ਨੰਨੇ ਨੂੰ ਕੰਨਾ ਲੱਗਾ ਸੰਜਾਪੈ। ਬਿਨ ਸ਼ਬਦੈ ਮੂਆ ਹੈ ਸਭ ਕੋਏ, ਮਨਮੁਖ ਮੂਆ ਆਪਣਾ ਜਨਮ ਖੋਏ। ਹਰ ਨਾਮ ਨਾ ਚੇਤੈ ਅੰਤ ਦੁਖ ਰੋਏ, ਨਾਨਕ ਕਰਤਾ ਕਰੇ ਸੋ ਹੋਏ। ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ, ਸਦਾ ਸਦਾ ਹਰ ਗੁਣ ਰਵਹਿ ਅੰਤਰ ਸਹਿਜ ਧਿਆਨ। ਓਏ ਸਦਾ ਆਨੰਦ ਵਿਵੇਕ ਰਹਿ, ਦੁਖ ਸੁਖ ਏਕ ਸਮਾਨ, ਤਿਨ ਨਦਰੀ ਏਕੋ ਆਇਆ ਸਭ ਆਤਮ ਰਾਮ ਪਛਾਨ। ਮਨਮੁਖ ਬਾਲਕ ਬਿਰਧ ਸਮਾਨ ਹੈ, ਜਿਨ੍ਹਾਂ ਅੰਤਰ ਹਰ ਸੁਰਤ ਨਾਹੀ, ਵਿੱਚ ਹਉਮੈ ਕਰਮ ਕਮਾਵਦੇ ਸਭ ਧਰਮ ਰਾਏ ਕੈ ਜਾਹੀ। ਬਿੰਦੀ ਲੱਗੀ ਜਾਹੀ। ਗੁਰਮੁਖ ਹੱਛੇ ਨਿਰਮਲੇ ਗੁਰ ਕੈ ਸ਼ਬਦ ਸੁਭਾਏ, ਉਹਨਾਂ ਮੈਲ ਪਤੰਗ ਨ ਲੱਗਈ ਜੇ ਚੱਲਣ ਸਤਿਗੁਰ ਪਾਏ। ਮਨਮੁਖ ਜੂਠ ਨ ਉਤਰੈ, ਦਲਾਵਾਂ ਦੇ ਨਾਲ ਉਤਰੈ। ਜੇ ਸੌ ਧੋਵਣ ਪਾਏ, ਨਾਨਕ ਗੁਰਮੁਖ ਮੇਲਿਅਨ ਗੁਰ ਕੈ ਅੰਕ ਸਮਾਏ। ਸੋ ਸੰਗਤ ਜੀ, ਪੰਤਾਲੀ ਇੱਥੋਂ ਤੱਕ ਆਪਣੀ ਸੰਥਿਆ ਸੰਪੂਰਨ ਹੋ ਗਈ ਏ। ਵਾਰਾਂ ਦੇ ਵਧੀਕ ਸੰਥਿਆ ਚੱਲ ਰਹੀ ਹੈ ਤੇ ਪਿਛਲੇ ਪਾਠ ਜਿੰਨੇ ਵੀ ਏ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।